ਸਾਹਿਬ ਕਾਂਸ਼ੀ ਰਾਮ ਜੀ ਦੀ ਮੂਵਮੈਂਟ ਨੂੰ ਲੈ ਕੇ ਅੱਗੇ ਵੱਧ ਰਹੇ ਨੇ ਔਰ ਅੱਜ ਦੀ ਜੋ ਲੜਾਈ ਹੈ, ਇੱਜ਼ਤ ਔਰ ਅਣਖ ਦੀ ਲੜਾਈ ਹੈ। ਸੰਨ ਦੋ ਹਜ਼ਾਰ ਤੇਰਾਂ ਦੇ ਵਿੱਚ ਕੈਨੇਡਾ ਦੀ ਧਰਤੀ ਤੇ ਪਰਮਾਨੈਂਟ ਰੈਜ਼ੀਡੈਂਸ ਵਜੋਂ ਪੈਰ ਰੱਖਿਆ ਔਰ ਮੇਰੀ ਜੋ ਅੰਦਰਲੀ ਆਤਮਾ ਹੈ, ਉਹ ਭਾਰਤ ਦੇ ਨਾਲ, ਬੀਐਸਪੀ ਬਹੁਜਨ ਸਮਾਜ ਪਾਰਟੀ ਦੇ ਨਾਲ ਜੁੜੀ ਹੋਈ ਹੈ, ਰਹੇਗੀ ਔਰ ਸੀ। ਉਸੇ ਮਾਧਿਅਮ ਤੋਂ ਅਸੀਂ ਬਾਬਾ ਸਾਹਿਬ ਦੇ ਮਿਸ਼ਨ ਨੂੰ ਮੁੱਖ ਰੱਖਦੇ ਹੋਏ ਪੰਜਾਬ ਦੇ ਵਿੱਚ ਤਾਂ ਜੋ ਅਸੀਂ ਕੰਮ ਕੀਤਾ ਹੀ ਕੀਤਾ ਹੈ, ਪੇ ਬੈਕ ਟੂ ਸੁਸਾਇਟੀ ਕੀਤਾ ਹੈ, ਲੇਕਿਨ ਇੱਥੇ ਕੈਨੇਡਾ ਦੀ ਧਰਤੀ ਤੇ ਆ ਕੇ ਵੀ ਜਦੋਂ ਸਾਨੂੰ ਚੈਨ ਨਹੀਂ ਮਿਲਿਆ ਤੇ ਅਸੀਂ ਇੱਥੇ ਇੱਕ ਐਸਰੋ ਨਾਮ ਦੀ ਆਰਗੇਨਾਈਜੇਸ਼ਨ ਬਣਾਈ, Ambedkar International Social Reform Organisation, registered Canada government ਦੇ ਨਾਲ, ਔਰ ਜਿਸ ਦੇ ਵਿੱਚ ਮੈਂ ਰੂਪਲਾਲ ਗੱਡੂ ਪ੍ਰੈਜ਼ੀਡੈਂਟ ਸੀ ਔਰ ਸੁਰਿੰਦਰਪਾਲ ਸਿੰਘ ਸੰਧੂ ਜੀ ਜਨਰਲ ਸੈਕਟਰੀ ਸਨ। ਅਸੀਂ ਬਾਬਾ ਸਾਹਿਬ ਦੇ ਮਿਸ਼ਨ ਨੂੰ ਕੈਨੇਡਾ ਦੀ ਧਰਤੀ ਤੇ ਤੋਰਨ ਵਾਸਤੇ ਪਹਿਲਾ ਸਟੈਪ ਕੈਨੇਡਾ ਦੀ ਪਾਰਲੀਮੈਂਟ ਦੇ ਵਿੱਚ ਬਾਬਾ ਸਾਹਿਬ ਜੀ ਦਾ ਛੇ ਦਸੰਬਰ ਦੋ ਹਜ਼ਾਰ ਅਠਾਰਾਂ ਨੂੰ ਪ੍ਰੀਨਿਰਵਾਣ ਦਿਵਸ ਮਨਾ ਕੇ ਸ਼ੁਰੂ ਕੀਤਾ ਔਰ ਅੱਜ ਵੀ ਅਸੀਂ ਉਸ ਮਿਸ਼ਨ ਨੂੰ ਲੈ ਕੇ ਅੱਗੇ ਵਧ ਰਹੇ ਹਾਂ, ਪੇ ਬੈਕ ਟੂ ਸੁਸਾਇਟੀ ਬਾਬਾ ਸਾਹਿਬ ਦੇ ਨਾਮ ਤੇ ਕਰ ਰਹੇ ਹਾਂ। ਤੇ ਪੰਜਾਬ ਦੇ ਵਿੱਚ ਜੋ ਇਲੈਕਸ਼ਨਾਂ ਆ ਰਹੀਆਂ ਜਾਂ ਯੂਪੀ ਦੇ ਵਿੱਚ ਜੋ ਅੱਠ ਹਲਕਿਆਂ ਦੇ ਵਿੱਚ ਇਲੈਕਸ਼ਨ ਹੋਣੀ ਹੈ, ਉਸ ਦੇ ਵਿੱਚ ਵੱਧ ਤੋਂ ਵੱਧ ਬਹੁਜਨ ਸਮਾਜ ਪਾਰਟੀ ਨੂੰ ਵੋਟ ਪਾ ਕੇ, ਚੋਣ ਨਿਸ਼ਾਨ ਹਾਥੀ ਦੇ ਉੱਤੇ ਮੋਹਰਾਂ ਲਾ ਕੇ ਆਪਣੇ ਆਪਣੇ ਉਮੀਦਵਾਰਾਂ ਨੂੰ ਜਿਤਾਓ। ਮੈਂ ਬਾਰ-ਬਾਰ ਇਹ ਅਪੀਲ ਕਰਦਾ ਕਿ ਤੁਸੀਂ ਬਾਬਾ ਸਾਹਿਬ ਨੇ ਜੋ ਸਾਨੂੰ ਵੋਟ ਦਾ ਹੱਕ ਲੈ ਕੇ ਦਿੱਤਾ, ਰਾਈਟ ਆਫ ਵੋਟ, ਇਸ ਦਾ ਸਹੀ ਇਸਤੇਮਾਲ ਕਰੋ। ਅਗਰ ਤੁਸੀਂ ਵੋਟ ਦਾ ਇਸਤੇਮਾਲ ਸਹੀ ਢੰਗ ਨਾਲ ਨਾ ਕੀਤਾ, ਦੂਸਰੀਆਂ ਪਾਰਟੀਆਂ ਨੂੰ ਵੋਟਾਂ ਪਾਈਆਂ, ਤਾਂ ਇਹ ਜਿਹੜੀ ਦੋ ਧਾਰੀ ਤਲਵਾਰ ਹੈ, ਸਾਡੇ ਭਾਰਤ ਦੇ ਵਿੱਚ ਸਾਡੇ ਬਹੁਜਨ ਸਮਾਜ ਨੂੰ ਤਬਾਹਕੁਨ ਸਾਬਤ ਹੋਵੇਗੀ, ਕਿਉਂਕਿ ਵੋਟ ਦੋ ਧਾਰੀ ਤਲਵਾਰ ਹੈ। ਅਗਰ ਤੁਸੀਂ ਇਸ ਨੂੰ ਆਪਣੇ ਹੱਕ ਲਈ ਵਰਤ ਲਿਆ, ਬਹੁਜਨ ਸਮਾਜ ਪਾਰਟੀ ਨੂੰ ਵੋਟ ਪਾ ਲਈ, ਤਾਂ ਤੁਹਾਡੀ ਜਿਹੜੀ ਕਿਸਮਤ ਹੈ, ਦਿਆ ਦਿਸ਼ਾ ਔਰ ਦ੍ਰਿਸ਼ਟੀ ਬਦਲੀ ਜਾਏਗੀ। ਅਗਰ ਤੁਸੀਂ ਦੂਸਰੀਆਂ ਪਾਰਟੀਆਂ ਨੂੰ ਵੋਟਾਂ ਪਾ ਦਿੱਤੀਆਂ ਤਾਂ ਤੁਹਾਡੇ ਹੱਕਾਂ ਦੀ ਰਾਖੀ ਜਿਹੜੀ ਹੈ ਸੰਵਿਧਾਨ ਕਰਦਾ ਹੈ, ਉਸ ਨੂੰ ਦੂਸਰੀਆਂ ਦੂਸਰੀਆਂ ਪਾਰਟੀਆਂ ਖਤਮ ਕਰ ਦੇਣਗੀਆਂ। ਸੋ ਬੇਨਤੀ ਇਹੋ ਹੀ ਹੈ ਬਾਰ-ਬਾਰ ਕਿ ਬਾਬਾ ਸਾਹਿਬ ਦੇ ਮਿਸ਼ਨ ਨੂੰ, ਉਹਨਾਂ ਦੇ ਸੁਪਨੇ ਨੂੰ ਸਾਕਾਰ ਕਰਨ ਲਈ, ਸਾਹਿਬ ਕਾਂਸ਼ੀ ਰਾਮ ਜੀ ਦੀ ਮੂਵਮੈਂਟ ਨੂੰ ਚੱਲਦੇ ਰੱਖਣ ਦੇ ਲਈ ਬਹਿਨ ਕੁਮਾਰੀ ਮਾਇਆਵਤੀ ਜੀ ਦਾ ਪੂਰਾ ਸਾਥ ਦਿਓ, ਬਹੁਜਨ ਸਮਾਜ ਪਾਰਟੀ ਦਾ ਸਾਥ ਦਿਓ ਤੇ ਆਪਣੇ ਸਾਰੇ ਉਮੀਦਵਾਰਾਂ ਨੂੰ, ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰਾਂ ਨੂੰ ਹੱਥ ਚੋਣ ਨਿਸ਼ਾਨ ਹਾਥੀ ਨੂੰ ਜਿਤਾਓ।
ਇੱਕ ਹੋਰ ਕੁਐਸਚਨ ਆ ਮੇਰਾ, ਆਖਰ ਵਿੱਚ ਇੱਕ ਕੁਐਸਚਨ ਹੈ ਕਿ ਵੀ ਤੁਸੀਂ ਕੀ ਮਤਲਬ ਜਿਸ ਤਰ੍ਹਾਂ ਬਹੁਜਨ ਸਮਾਜ ਪਾਰਟੀ ਕਹਿੰਦੇ ਆ ਕਿ ਵੀ ਉਹ ਧੰਨਾ ਸੇਠਾਂ ਤੋਂ ਪੈਸਾ ਨਹੀਂ ਲੈਂਦੇ, ਵੀ ਕਿਸ ਤਰ੍ਹਾਂ ਤੁਸੀਂ ਪਾਰਟੀ ਨੂੰ ਚਲਾਉਂਦੇ ਆ ਔਰ ਤੁਸੀਂ ਇੱਥੋਂ ਕੈਂਡੀਡੇਟਾਂ ਦੀ ਕਿਸ ਤਰ੍ਹਾਂ ਮਦਦ ਕਰ ਰਹੇ ਹੋ?
ਅਸੀਂ ਸ਼ੁਰੂ ਤੋਂ ਹੀ, ਜਦੋਂ ਬਾਬਾ ਸਾਹਿਬ ਨੇ ਆਪਣਾ ਹੋਸ਼ ਸੰਭਾਲਿਆ, ਉਸ ਦਿਨ ਤੋਂ ਹੀ ਪੜ੍ਹਦੇ ਆ ਰਹੇ ਹਾਂ ਕਿ ਬਾਬਾ ਸਾਹਿਬ ਨੇ ਵੀ ਕਿਸੇ ਲਾਲਚ ਦੇ ਵਿੱਚ ਨਾ ਫਸਣ, ਨਾ ਆਉਣ ਕਾਰਨ ਆਪਣੀ ਜੋ ਮਿਹਨਤ ਸੰਘਰਸ਼ ਦੇ ਨਾਲ ਹੀ ਇਸ ਮੂਵਮੈਂਟ ਨੂੰ, ਉਹਨਾਂ ਨੇ ਮਿਸ਼ਨ ਨੂੰ ਕਾਇਮ ਕੀਤਾ ਔਰ ਅੱਗੇ ਵਧਾਇਆ। ਸਾਹਿਬ ਕਾਂਸ਼ੀ ਰਾਮ ਜੀ ਜਿਹੜੇ ਸਾਡੇ ਬਹੁਤ ਹੀ ਇਨਕਲਾਬੀ ਨੇਤਾ ਹੋਏ ਨੇ, ਉਹਨਾਂ ਨੇ ਵੀ ਨਾਅਰਾ ਦਿੱਤਾ, ਇੱਕ ਨੋਟ ਇੱਕ ਵੋਟ। ਕਿਸੇ ਦੇ ਕੋਲੋਂ ਲੱਖਾਂ ਕਰੋੜਾਂ ਅਰਬਾਂ ਰੁਪਈਆ ਨਹੀਂ ਲਿਆ। ਵਰਕਰਾਂ ਦੀ, ਵੋਟਰਾਂ ਦੀ ਹਿੰਮਤ ਦੇ ਨਾਲ, ਉਹਨਾਂ ਦੇ ਸੰਘਰਸ਼ ਦੇ ਨਾਲ ਇੱਕ ਵੋਟ ਤੇ ਇੱਕ ਨੋਟ ਦਿੱਤਾ, ਜਿਹਦੇ ਨਾਲ ਪਾਰਟੀ ਅੱਜ ਨੈਸ਼ਨਲ ਪਾਰਟੀ ਬਣੀ ਆ ਔਰ ਯੂਪੀ ਦੇ ਵਿੱਚ ਚਾਰ ਵਾਰੀ ਭੈਣ ਕੁਮਾਰੀ ਮਾਇਆਵਤੀ ਮੁੱਖ ਮੰਤਰੀ ਜੀ ਬਣੀ ਆ। ਪੇ ਬੈਕ ਟੂ ਸੁਸਾਇਟੀ ਦਾ ਮਤਲਬ ਹੀ ਇਹ ਹੈ ਕਿ ਜੇ ਅਸੀਂ ਕੈਨੇਡਾ ਦੀ ਧਰਤੀ ਤੇ ਵੀ ਆ ਗਏ ਆ ਤੇ ਅਸੀਂ ਆਪਣੇ ਸਮਾਜ ਦੇ ਲਈ, ਆਪਣੇ ਗਰੀਬ ਭਾਈਚਾਰੇ ਦੇ ਲਈ ਕੁਛ ਨਾ ਕੁਛ ਆਪਣੇ ਕੋਲੋਂ ਸਿੱਖਿਆ ਸੰਬੰਧੀ ਉਹਨਾਂ ਦੀ ਮਦਦ ਕਰੀਏ। ਇਹੋ ਹੀ ਸਾਡਾ ਮਿਸ਼ਨ ਹੈ।
ਅੰਤ ਵਿੱਚ ਸਾਰੇ ਹੀ kranti tv ਦੇਖ ਰਹੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ ਅਤੇ ਦੇਸ਼ਾਂ ਵਿਦੇਸ਼ਾਂ ਵਿੱਚ ਸੰਗਤਾਂ ਬਸ ਜਿਹੜੀਆਂ ਵਸ ਰਹੀਆਂ ਨੇ, ਉਹਨਾਂ ਵੱਲੋਂ ਪੰਜਾਬ ਦੇ ਵਾਸੀਆਂ ਨੂੰ ਜਿਹੜੀ ਅਪੀਲ ਕੀਤੀ ਗਈ ਉਹਦੇ ਲਈ ਬਹੁਤ ਬਹੁਤ ਧੰਨਵਾਦ ਗੱਡੂ ਸਾਹਿਬ ਦਾ ਅਤੇ ਸਾਰੀ ਹੀ ਸੰਗਤ ਨੂੰ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। tv ਦੇ ਸਾਰੇ ਹੀ ਦਰਸ਼ਕਾਂ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ kranti tv ਦੇ ਮਾਧਿਅਮ ਤੋਂ ਸਾਡੇ ਨਾਲ ਜੁੜੇ ਨੇ ਇੰਜੀਨੀਅਰ ਜਗਦੀਸ਼ ਚੰਦਰ ਬਿਰਦੀ ਜੀ, ਜਿਹੜੇ ਕਿ ਬਹੁਤ ਹੀ ਮਿਸ਼ਨਰੀ ਸਾਥੀ ਨੇ, ਜਿਨ੍ਹਾਂ ਨੇ ਲੰਬਾ ਸਮਾਂ ਨੌਕਰੀ ਕੀਤੀ ਹੈ ਔਰ ਬਾਬਾ ਸਾਹਿਬ ਦੇ ਮਿਸ਼ਨ ਨਾਲ ਜੁੜੇ ਰਹੇ ਜੁੜੇ ਹੋਏ ਨੇ। ਆਪਾਂ ਉਹਨਾਂ ਨੂੰ ਆਪਣੀ ਇੰਟਰੋਡਕਸ਼ਨ ਦੇਣ ਲਈ ਕਹਾਂਗੇ, ਕਿਉਂਕਿ ਉਹ ਆਪਣੀ ਇੰਟਰੋਡਕਸ਼ਨ ਆਪ ਬਿਹਤਰ ਤਰੀਕੇ ਨਾਲ ਦੇ ਸਕਦੇ ਆ ਔਰ ਚੰਦ ਲਫ਼ਜ਼ਾਂ ਦੇ ਵਿੱਚ ਆਪਣੀ ਵਧੀਆ ਤਰੀਕੇ ਨਾਲ ਇੰਟਰੋਡਕਸ਼ਨ ਦਰਸ਼ਕਾਂ ਨੂੰ ਦੇਣਗੇ। ਇੰਜੀਨੀਅਰ ਜਗਦੀਸ਼ ਵਿਰਦੀ ਜੀ।
ਬੜੀ ਖੁਸ਼ੀ ਦੀ ਗੱਲ ਆ, ਸਾਡੇ ਨਾਲ ਇੰਜੀਨੀਅਰ ਸੁਰਿੰਦਰ ਸੰਧੂ ਜੀ, ਜੇ ਕਿ ਜਿਹੜੇ ਕਿ ਚੈਨਲ ਤੋਂ ਸਾਡੀ ਇੰਟਰਵਿਊ ਲੈਣ ਆਏ ਆ। ਇਹਦੇ ਨਾਲ ਹੀ ਮੈਂ ਦੱਸਣਾ ਚਾਹੁੰਦਾ, ਜੈ ਭੀਮ, ਜੈ ਭਾਰਤ, ਜੈ ਗੁਰਦੇਵ, ਧੰਨ ਗੁਰਦੇਵ, ਕਿ ਮੈਂ ਇਰੀਗੇਸ਼ਨ ਡਿਪਾਰਟਮੈਂਟ ਡਿਪਾਰਟਮੈਂਟ ਵਿੱਚ as a S D O job ਕੀਤੀ ਹੈ। ਪੈਂਤੀ ਸਾਲ ਤੋਂ ਬਾਅਦ ਰਿਟਾਇਰ ਹੋਇਆ ਔਰ ਮੈਂ ਉਸ ਟਾਈਮ ਵੀ ਜਦ ਪੜ੍ਹਦੇ ਸੀ ਉਦੋਂ ਵੀ, ਜੋਬ ਦੇ ਵੇਲੇ ਵੀ, ਹੁਣ ਵੀ ਇਹ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਬਾਬਾ ਸਾਹਿਬ ਦਾ ਸੁਪਨਾ ਪੜ੍ਹੋ, ਜੁੜੋ, ਸੰਘਰਸ਼ ਕਰੋ ਦੇ ਨਾਲ ਜੁੜੇ ਰਹੀਏ। ਅਤੇ ਅਸੀਂ ਇਹ ਚਾਹੁੰਦੇ ਹਾਂ ਵੀ ਸਾਡਾ ਸਮਾਜ ਇੰਡੀਆ ਦੇ ਵਿੱਚ ਵੱਧ ਤੋਂ ਵੱਧ ਇਕੱਠੇ ਹੋ ਕੇ ਆਪਣੇ ਸਮਾਜ ਨੂੰ ਪੇ ਬੈਕ ਟੂ ਸੁਸਾਇਟੀ ਕਰ।
ਗੁੱਡ, ਠੀਕ ਹੈ ਜੀ। ਇਹ ਇੱਕ ਤੁਹਾਡੇ ਕੋਲੋਂ ਮੈਂ ਪੁੱਛਣਾ ਚਾਹੁੰਦਾ ਕਿ ਵੀ ਅੱਜ ਕੱਲ੍ਹ ਪੰਜਾਬ ਦਾ ਇਲੈਕਸ਼ਨ ਚੱਲ ਰਿਹਾ, ਵੀ ਤੁਸੀਂ ਬਹੁਜਨ ਸਮਾਜ ਪਾਰਟੀ ਨੂੰ ਕਿਸ ਤਰ੍ਹਾਂ ਦੇਖਦੇ ਹੋ? ਕਿਉਂਕਿ ਤੁਸੀਂ ਮਿਸ਼ਨ ਨਾਲ ਜੁੜੇ ਹੋਏ ਸਾਥੀ ਹੋ, ਮਿਸ਼ਨ ਨਾਲ ਜਿਹੜੇ ਜੁੜੇ ਸਾਥੀ ਨੇ ਉਹ ਬਹੁਜਨ ਸਮਾਜ ਪਾਰਟੀ ਨੂੰ ਬਹੁਤ ਚੰਗੀ ਤਰ੍ਹਾਂ ਜਾਣਦੇ ਨੇ, ਅਤੇ ਤੁਸੀਂ ਕੀ ਅਪੀਲ ਕਰਨਾ ਚਾਹੋਗੇ ਲੋਕਾਂ ਨੂੰ, ਇਹਦੇ ਬਾਰੇ ਕੀ ਮਤਲਬ ਬੇਨਤੀ ਕਰਨਾ ਚਾਹੋਗੇ ਲੋਕਾਂ ਨੂੰ? ਕਿ ਉਹ ਵਿਦੇਸ਼ਾਂ ਦੀ ਧਰਤੀ ਦੇ ਵਿੱਚ ਜਿਹੜੇ ਸਾਡੇ ਮਿਸ਼ਨਰੀ ਸਾਥੀ ਬੈਠੇ ਨੇ ਉਹ ਬੜੇ ਤਤਪਰ ਨੇ ਕਿ ਵੀ ਸਾਡਾ ਭਾਰਤ ਵਿੱਚ ਰਾਜ ਆਵੇ, ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਸੰਧੂ ਸਾਹਿਬ ਦਾ ਕੁਐਸਚਨ ਹੈ ਵੀ ਕੀ ਚਾਹੁੰਦੇ ਆ। ਅਸੀਂ ਦੇਖਿਆ ਵੀ ਪੰਜ ਹਜ਼ਾਰ ਸਾਲ ਪਹਿਲਾਂ ਸਾਡੇ ਸਮਾਜ ਨਾਲ ਧੱਕਾ ਹੋ ਰਿਹਾ। ਉਹ ਤੋਂ ਬਾਅਦ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਆਏ, ਜਿਨ੍ਹਾਂ ਨੇ ਕਿ ਸਾਨੂੰ ਵੋਟ ਦਾ ਅਧਿਕਾਰ ਦਿੱਤਾ, ਬਰਾਬਰ ਰਹਿਣ ਦਾ ਅਧਿਕਾਰ ਦਿੱਤਾ। ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੀ ਆਉਣ ਵਾਲੀ ਜਿਹੜੀ ਵੀ ਪੀੜ੍ਹੀ ਆ, ਜੇ ਉਹਨੂੰ ਬਚਾਉਣਾ ਆ, ਜੇ ਉਹਨੂੰ ਅੱਗੇ ਪੜ੍ਹਾਈ 'ਚ ਅੱਗੇ ਲਿਆਉਣਾ ਆ, ਤਾਂ ਸਾਡਾ ਇਹ ਫਰਜ਼ ਬਣਦਾ ਕਿ ਅਸੀਂ ਸਾਰੇ ਰਲ ਕੇ ਬਹੁਜਨ ਸਮਾਜ ਪਾਰਟੀ ਨੂੰ ਅੱਗੇ ਲਿਆਈਏ, ਤਾਂ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਜਿਹਦਾ ਕੰਸਟੀਟਿਊਸ਼ਨ ਬਦਲ ਕੇ ਨੁਕਸਾਨ ਹੋਣਾ ਜਾਣਾ ਜਾ ਰਿਹਾ, ਉਹਨੂੰ ਬਚਾਇਆ ਜਾ ਸਕੇ।
ਔਰ ਸਾਡਾ ਸਮਾਜ ਤਰੱਕੀਆਂ 'ਤੇ ਆਵੇ, ਕਿਉਂਕਿ ਪਚਾਸੀ ਪਰਸੈਂਟ ਸਮਾਜ ਸਾਡਾ ਇੰਡੀਆ ਦਾ ਜਿਹੜਾ ਉਹ ਗੁਲਾਮ ਦੀ ਗੁਲਾਮੀ ਦੀ ਤੌਰ 'ਤੇ ਜਾ ਜੀ ਰਿਹਾ। ਅਸੀਂ ਇਹ ਚਾਹੁੰਦੇ ਹਾਂ ਉਹ ਆਜ਼ਾਦ ਹੋਣਾ ਚਾਹੀਦਾ ਅਤੇ ਸਾਰੇ ਸਮਾਜ ਨੂੰ ਤਰੱਕੀ ਕਰਨੀ ਚਾਹੀਦੀ।
ਇੱਕ ਮੇਰਾ ਕੁਐਸਚਨ ਆ ਵੀ ਜਿਵੇਂ ਬਾਕੀ ਪਾਰਟੀਆਂ ਸਾਰੀਆਂ ਨੇ ਧੰਨਾ ਸੇਠਾਂ ਤੋਂ ਪੈਸਾ ਲਿਆ ਇਲੈਕਟੋਰਲ ਇਲੈਕਟੋਰਲ ਬੌਂਡ ਦੇ ਰਾਹੀਂ, ਵੀ ਕੀ ਬਹੁਜਨ ਸਮਾਜ ਪਾਰਟੀ ਨੇ ਕਹਿੰਦੇ ਵੀ ਕੋਈ ਪੈਸਾ ਨਹੀਂ ਲਿਆ, ਵੀ ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਹੂੰ ਹੂੰ
ਇਹਨਾਂ ਨੂੰ ਆਮਦਨ ਕਿੱਥੋਂ ਆਉਂਦੀ ਹੈ, ਪੈਸਾ ਕਿੱਥੋਂ ਆਉਂਦਾ ਬਹੁਜਨ ਸਮਾਜ ਪਾਰਟੀ ਨੂੰ?
ਜਿਸ ਤਰ੍ਹਾਂ ਸ਼੍ਰੀ ਕਾਂਸ਼ੀ ਰਾਮ ਜੀ ਨੇ ਪਹਿਲਾਂ ਤੋਂ ਇਹ ਗੱਲ ਨਾਅਰਾ ਦਿੱਤਾ ਸੀ ਕਿ ਮੈਨੂੰ ਇਕੱਠੇ ਪੈਸੇ ਨਹੀਂ ਚਾਹੀਦੇ, ਇੱਕ ਵੋਟ ਇੱਕ ਨੋਟ। ਉਸ ਵੇਲੇ ਇੱਕ ਰੁਪਈਏ ਦੀ ਅਹਿਮੀਅਤ ਹੁੰਦੀ ਸੀ। ਹੁਣ ਅਸੀਂ ਵੀ ਉਸੇ ਤਰ੍ਹਾਂ ਚਾਹੁੰਦੇ ਹਾਂ ਵੀ ਜਿੰਨੀ ਵੋਟਾਂ ਉਹਨਾਂ ਨੂੰ ਪੈਣੀਆਂ ਚਾਹੀਦੀਆਂ, ਉਹਦੇ ਹਿਸਾਬ ਨਾਲ ਹੀ ਕੰਟਰੀਬਿਊਸ਼ਨ ਹੋਣੀ ਚਾਹੀਦੀ ਹੈ, ਇਕੱਠੇ ਨਹੀਂ, ਕਿਉਂਕਿ ਜੇ ਇਕੱਠੇ ਹੋ ਕੇ ਪੈਸੇ ਲੈਣਗੇ ਤਾਂ ਉਹਦੇ ਗੁਲਾਮ ਹੋ ਜਾਣਗੇ, ਜਿੱਦਾਂ ਆਮ ਪਾਰਟੀਆਂ ਦੇ ਹੁੰਦੇ ਆ। ਅਸੀਂ ਇਹ ਚਾਹੁੰਦੇ ਵੀ ਇੰਡੀਪੈਂਡੈਂਟ ਰਹਿਣ ਔਰ ਇੱਕ ਵੋਟ ਇੱਕ ਨੋਟ ਵਾਲਾ ਹਿਸਾਬ ਰੱਖ ਚਾਲੂ ਰੱਖਿਆ ਜਾਵੇ। ਉਹਦੇ ਉਹਦੇ ਵਿੱਚ ਹੀ ਸਾਡੀ ਇਨਕਮ ਹੈ, ਸਾਰਾ ਉਸੇ ਨਾਲ ਹੀ ਕਾਮਯਾਬ ਹੁੰਦੇ ਆ।
ਇਹ ਸਨ ਇੰਜੀਨੀਅਰ ਜਗਦੀਸ਼ ਬਿਰਦੀ ਜੀ, ਜਿਹੜੇ ਕਿ ਫਗਵਾੜੇ ਤੋਂ ਬਿਲੋਂਗ ਕਰਦੇ ਨੇ, ਹਲਕਾ ਇਹਨਾਂ ਦਾ ਹੁਸ਼ਿਆਰਪੁਰ ਪੈਂਦਾ ਹੈ। ਇਹ ਸ੍ਰੀ ਗੁਰੂ ਰਵਿਦਾਸ ਸਭਾ ਅਰਬਨ ਅਸਟੇਟ ਦੇ ਜਨਰਲ ਸਕੱਤਰ ਲੰਬਾ ਸਮਾਂ ਰਹੇ ਨੇ ਔਰ ਬਾਮਸੇਫ ਨਾਲ ਜੁੜੇ ਰਹੇ ਨੇ, ਔਰ ਇਹਨਾਂ ਨੇ ਅਪੀਲ ਕੀਤੀ ਹੈ ਸਮਾਜ ਨੂੰ ਕਿ ਬਈ ਆਪਾਂ ਸਾਰੀਆਂ ਹੀ ਪਾਰਟੀਆਂ ਨੂੰ ਦੇਖ ਲਿਆ, ਹੁਣ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਇੱਕ ਵਾਰ ਮੌਕਾ ਦੇਣਾ ਹੈ।
ਪ੍ਰਧਾਨ।
ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲੋਕਾਂ ਨੂੰ ਅਪੀਲ ਕਰਨ ਤੇ kranti tv ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੈ। ਜੈ ਗੁਰਦੇਵ, ਧੰਨ ਗੁਰਦੇਵ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈ ਭੀਮ, ਜੈ ਭੀਮ, ਜੈ ਭਾਰਤ।
Kranti T V ਦੇਖ ਰਹੇ ਸਾਰੇ ਸੂਝਵਾਨ ਦਰਸ਼ਕ ਅਤੇ ਬਹੁਜਨ ਸਮਾਜ ਦੇ ਸਾਥੀਆਂ ਨੂੰ kranti tv ਵੱਲੋਂ ਜੈ ਭੀਮ, ਜੈ ਭਾਰਤ। ਅੱਜ kranti tv ਦੀ ਟੀਮ ਕੈਨੇਡਾ ਵਿਖੇ ਇੰਜੀਨੀਅਰ ਸੁਰਿੰਦਰ ਸੰਧੂ ਜੀ ਹੁਣਾਂ ਦੇ ਨਿਵਾਸ ਤੇ ਪਹੁੰਚੀ ਹੈ।
ਸੰ
ਉਹਨਾਂ ਨੂੰ ਅਸੀਂ ਪੁੱਛਾਂਗੇ ਕਿ ਉਹ ਬਹੁਜਨ ਮਿਸ਼ਨ ਦੇ ਨਾਲ ਕਿਸ ਤਰ੍ਹਾਂ ਜੁੜੇ, ਕਦੋਂ ਤੋਂ ਜੁੜੇ ਤੇ ਉਹਨਾਂ ਨੇ ਕੀ ਕੀ ਘਾਲਨਾਵਾਂ ਕੀਤੀਆਂ। ਸੁਰਿੰਦਰ ਸੰਧੂ ਜੀ।
ਮੈਂ ਧੰਨਵਾਦੀ ਹਾਂ kranti tv ਦਾ, ਗੱਡੂ ਸਾਹਿਬ ਦਾ ਧੰਨਵਾਦੀ ਹਾਂ, ਜਿਨ੍ਹਾਂ ਨੇ ਅੱਜ ਇੰਟਰਵਿਊ ਲੈਣ ਲਈ ਮੇਰੇ ਕੋਲ ਪਹੁੰਚੇ ਨੇ। ਇਹਨਾਂ ਦੀਆਂ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ ਬਹੁਤ ਧੰਨਵਾਦ। ਮੈਂ ਦੱਸਣਾ ਚਾਹੁੰਦਾ ਕਿ ਵੀ ਮੈਂ ਉੱਨੀ ਸੌ ਅਠੱਤਰ ਦੇ ਵਿੱਚ ਜਦ ਪੜ੍ਹਦਾ ਸੀ ਅਤੇ ਬਾਮਸੇਫ ਬਣੀ ਸੀਗੀ, ਉਸ ਵੇਲੇ ਸਾਡੇ ਚਾਚਾ ਜੀ ਮੋਹਨ ਲਾਲ ਜੀ ਹੁਸ਼ਿਆਰਪੁਰ ਦੇ ਪ੍ਰਧਾਨ ਸਨ ਅਤੇ ਬਾਬੂ ਕਾਂਸ਼ੀ ਰਾਮ ਜੀ ਅਤੇ ਬਾਕੀ ਜਿਹੜੇ ਸਾਡੇ ਕਾਰਜਕਰਤਾ ਸਨ ਬਾਮਸੇਫ ਦੇ, ਉਹ ਹੁਸ਼ਿਆਰਪੁਰ ਆਇਆ ਕਰਦੇ ਸਨ। ਅਤੇ ਹੁਸ਼ਿਆਰਪੁਰ ਦੇ ਵਿੱਚ ਜਿਹੜੀ ਬਾਮਸੇਫ ਹੈ, ਡੀ ਐਸ ਫੋਰ ਜਾਂ ਬੀ ਐਸ ਪੀ, ਇਹਦੀ ਜਿਹੜੀ ਸ਼ੁਰੂਆਤ ਹੈ ਸਾਡੇ ਘਰ ਤੋਂ ਹੋਈ ਹੈ ਅਤੇ ਮੈਂ ਇਸ ਲਈ ਫਖਰ ਮਹਿਸੂਸ ਕਰਦਾ। ਮੈਂ ਉੱਨੀ ਸੌ ਅਠੱਤਰ ਤੋਂ ਲੈ ਕੇ ਲਗਾਤਾਰ ਬਾਮਸੇਫ ਦੇ ਰਾਹੀਂ, ਡੀ ਐਸ ਫੋਰ ਦੇ ਰਾਹੀਂ, ਬੀ ਐਸ ਪੀ ਦੇ ਰਾਹੀਂ ਹਮੇਸ਼ਾ ਲਈ ਜੁੜਿਆ ਹੋਇਆ ਹਾਂ, ਕਿਉਂਕਿ ਬਾਮਸੇਫ ਦੇ ਤਹਿਤ ਲੰਬਾ ਸਮਾਂ ਮੈਂ ਕੰਮ ਕੀਤਾ। ਮੈਂ ਐਜ ਏ ਜੂਨੀਅਰ ਇੰਜੀਨੀਅਰ ਨੌਕਰੀ ਸ਼ੁਰੂ ਕੀਤੀ ਅਤੇ senior engineer, senior XEN retire ਹੋਇਆ। ਦੋ ਹਜ਼ਾਰ ਸੋਲਾਂ ਦੇ ਵਿੱਚ ਰਿਟਾਇਰ ਹੋਇਆ ਅਤੇ ਦੋ ਹਜ਼ਾਰ ਸਤਾਰਾਂ ਦੇ ਵਿੱਚ ਬਹੁਜਨ ਸਮਾਜ ਪਾਰਟੀ ਵੱਲੋਂ ਹੁਸ਼ਿਆਰਪੁਰ ਤੋਂ ਇਲੈਕਸ਼ਨ ਲੜਿਆ।
ਅੱਜ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਪਾਰਲੀਮੈਂਟ ਇਲੈਕਸ਼ਨ ਹੋ ਰਹੇ ਆ, ਉਹਨਾਂ ਦੇ ਬਾਰੇ ਸੰਧੂ ਸਾਹਿਬ ਉਹਨਾਂ ਕੋਲੋਂ ਪੁੱਛਾਂਗੇ ਕਿ ਉਹ ਆਪਣੇ ਬਹੁਜਨ ਸਮਾਜ ਨੂੰ ਭਾਰਤ ਦੇ ਵਿੱਚ, ਪੰਜਾਬ ਦੇ ਵਿੱਚ ਕੀ ਸੁਨੇਹਾ ਦੇਣਾ ਚਾਹੁੰਦੇ ਆ, ਵੋਟਾਂ ਦੇ ਪ੍ਰਤੀ ਕੀ ਅਪੀਲ ਕਰਨੀ ਚਾਹੁੰਦੇ ਆ। ਸੰਧੂ ਸਾਹਿਬ।
ਇਹ ਜਿਹੜੀ ਬਹੁਜਨ ਸਮਾਜ ਪਾਰਟੀ ਹੈ, ਉਹ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ, ਮਹਾਤਮਾ ਜੋਤੀਬਾ ਰਾਓ ਫੂਲੇ ਜੀ ਅਤੇ ਸ੍ਰੀ ਗੁਰੂ ਰਵਿਦਾਸ ਜੀ ਮਹਾਰਾਜ, ਰਿਸ਼ੀ ਵਾਲਮੀਕ ਜੀ ਮਹਾਰਾਜ ਅਤੇ ਸਮੂਹ ਸੰਤਾਂ ਮਹਾਂਪੁਰਸ਼ਾਂ ਦੇ ਮਿਸ਼ਨ ਨੂੰ ਲੈ ਕੇ ਚੱਲੀ ਹੋਈ ਹੈ। ਉਹਨਾਂ ਨੇ ਇੱਕ ਹੀ ਸੁਨੇਹਾ ਦਿੱਤਾ ਹੈ ਸਾਰੇ ਮਹਾਂਪੁਰਸ਼ਾਂ ਨੇ, ਸਮਾਨਤਾ, ਸੁਤੰਤਰਤਾ, ਭਾਈਚਾਰੇ ਦਾ। ਉਸ ਮਿਸ਼ਨ ਨੂੰ ਲੈ ਕੇ ਬਹੁਜਨ ਸਮਾਜ ਪਾਰਟੀ ਅੱਗੇ ਵਧ ਰਹੀ ਹੈ ਔਰ ਇਹਦੇ ਲਈ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨੇ ਆਪਣੀ ਜ਼ਿੰਦਗੀ ਸੈਕਰੀਫਾਈ ਕਰ ਦਿੱਤੀ ਲੋਕਾਂ ਦੇ ਉੱਪਰੋਂ। ਉਹ ਇੱਕ ਵੱਡੇ ਅਫਸਰ ਸਨ ਅਤੇ ਉਹਨਾਂ ਨੇ ਆਪਣੀ ਨੌਕਰੀ ਦੀ ਪਰਵਾਹ ਨਾ ਕਰਦੇ ਹੋਏ ਅਤੇ ਆਪਣੀ ਜ਼ਿੰਦਗੀ ਵਿੱਚ ਵਿਆਹ ਨਾ ਕਰਾਉਣ ਦਾ ਸੰਕਲਪ ਲੈਂਦੇ ਹੋਏ ਉਹਨਾਂ ਨੇ ਸਮਾਜ ਨੂੰ ਜਾਗਰਤ ਕਰਨ ਦਾ ਬੀੜਾ ਚੱਕਿਆ ਅਤੇ ਉਸ ਦੇ ਤਹਿਤ ਹੀ ਮੈਨੂੰ ਵੀ ਇਸ ਵਿੱਚ ਜੁਆਇਨ ਕਰਨ ਦਾ ਮੌਕਾ ਮਿਲਿਆ ਔਰ ਮੈਨੂੰ ਮੈਂ ਬੜਾ ਆਪਣੇ ਆਪ ਨੂੰ ਵਡਭਾਗੀ ਸਮਝਦਾ, ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਨਾਲ ਲੰਬਾ ਸਮਾਂ ਕੰਮ ਕਰਨ ਦਾ ਮੌਕਾ ਮਿਲਿਆ ਅਤੇ ਹੁਸ਼ਿਆਰਪੁਰ ਵਿੱਚ ਜਦੋਂ ਉਹਨਾਂ ਨੇ ਇਲੈਕਸ਼ਨ ਲੜਿਆ ਅਤੇ ਮੇਰੇ ਕੋਲ ਉਹਨਾਂ ਦਾ ਰੋਟੀ ਪਾਣੀ ਦਾ ਪ੍ਰਬੰਧ, ਰਹਿਣ ਦਾ ਪ੍ਰਬੰਧ ਸਾਰਾ ਹੀ ਮੇਰੇ ਕੋਲ ਹੁੰਦਾ ਸੀ, ਜਦ ਕਿ ਮੈਂ ਉਸ ਵੇਲੇ ਨੌਕਰੀ ਕਰਦਾ ਸੀ। ਔਰ ਉਹ ਹਮੇਸ਼ਾ ਹੀ ਪਾਰਟੀ ਦੀ ਬਿਹਤਰੀ ਲਈ ਅਸੀਂ ਸਮਾਜ ਸੇਵਾ ਵਿੱਚ ਜੁੜੇ ਰਹੇ। ਸਾਡਾ ਪਰਿਵਾਰ, ਸਾਡਾ ਮੁਹੱਲਾ, ਸਾਡਾ ਸ਼ਹਿਰ ਹੁਸ਼ਿਆਰਪੁਰ, ਐਮ ਪੀ ਹੁਸ਼ਿਆਰਪੁਰੋਂ ਬਾਬੂ ਕਾਂਸ਼ੀ ਰਾਮ ਜੀ ਨੂੰ ਬਣਾਇਆ, ਜਿਹਦੇ ਲਈ ਸਾਰੇ ਹੀ ਕੰਸਟੀਚੁਐਂਸੀ ਦੇ ਲੋਕ ਜਿਹੜੇ ਵਧਾਈ ਦੇ ਪਾਤਰ ਨੇ। ਔਰ ਅੱਜ ਜਿਹੜਾ ਇਲੈਕਸ਼ਨ ਹੋ ਰਿਹਾ, ਉਸ ਤੋਂ ਬਾਅਦ ਭੈਣ ਜੀ ਨੇ ਵੀ ਹੁਸ਼ਿਆਰਪੁਰ ਤੋਂ ਇਲੈਕਸ਼ਨ ਲੜਿਆ, ਉਸ ਵਿੱਚ ਵੀ ਮੇਰੇ ਕੋਲ ਹੀ ਸਾਰਾ ਉਹਨਾਂ ਦਾ ਰਹਿਣ ਦਾ ਅਤੇ ਖਾਣ ਪੀਣ ਦਾ ਪ੍ਰਬੰਧ ਹੁੰਦਾ ਸੀ। ਔਰ ਹਮੇਸ਼ਾ ਹੀ ਬਾਬੂ ਕਾਂਸ਼ੀ ਰਾਮ ਜੀ ਬਾਮਸੇਫ ਵਾਲਿਆਂ ਨੂੰ ਹੀ ਕੰਮਾਂ ਬਾਰੇ ਕਹਿੰਦੇ ਹੁੰਦੇ ਸੀਗੇ, ਬੀ ਐਸ ਪੀ ਵਾਲਿਆਂ ਨੂੰ ਕੰਮ ਕਰਨ ਲਈ, ਪਿੰਡਾਂ 'ਚ ਜਾਣ ਲਈ ਜਾਂ ਹੋਰ ਕੰਮ ਕਰਨ ਲਈ ਪ੍ਰੇਰਦੇ ਸਨ ਅਤੇ ਜਿਹੜੇ ਕੋਈ ਦੂਜੇ ਕੰਮ ਹੁੰਦੇ ਸਨ ਉਹਨਾਂ ਲਈ ਬਾਮਸੇਫ ਦੀ ਜ਼ਿਆਦਾ ਡਿਊਟੀ ਲਾਈ ਜਾਂਦੀ ਸੀਗੀ ਅਤੇ ਪਿੰਡਾਂ ਵਿੱਚ ਜਾਣ ਲਈ ਵੀ ਪ੍ਰੇਰਦੇ ਰਹਿੰਦੇ ਸਨ। ਅਤੇ ਉਸ ਦੇ ਤਹਿਤ ਹੀ ਇੱਕ ਕਣ ਕਣ ਦੇ ਵਿੱਚ ਸਾਡੇ ਬਹੁਜਨ ਸਮਾਜ ਪਾਰਟੀ ਰਚੀ ਹੋਈ ਹੈ। ਬਹੁਜਨ ਸਮਾਜ ਪਾਰਟੀ ਜਿਹੜੀ ਹੈ ਇਹ ਮਿਸ਼ਨਰੀ ਸਾਥੀ ਚਲਾ ਰਹੇ ਨੇ। ਇਹਨੂੰ ਕੋਈ ਧੰਨਾ ਸੇਠਾਂ ਤੋਂ ਕੋਈ ਪੈਸਾ ਨਹੀਂ ਆਉਂਦਾ ਹੈ, ਇਹਨੂੰ ਕੋਈ ਏਡ ਨਹੀਂ ਕਿਤਿਓਂ ਆ ਰਹੀ। ਆਮ ਲੋਕ, ਗਰੀਬ ਲੋਕ ਨੇ ਜਿਹੜੇ ਬਹੁਜਨ ਸਮਾਜ ਪਾਰਟੀ ਨੂੰ ਚਲਾ ਰਹੇ ਨੇ। ਅੱਜ ਸਮਾਜ ਦੇ ਸਾਰੇ ਹੀ ਲੋਕਾਂ ਨੇ ਤਹੱਈਆ ਕਰ ਲਿਆ ਹੈ ਕਿ ਵੀ ਬਹੁਜਨ ਸਮਾਜ ਪਾਰਟੀ ਨੂੰ ਜਿਤਾਉਣਾ ਹੈ, ਕਿਉਂਕਿ ਉਹਨਾਂ ਲੋਕਾਂ ਨੇ ਸਾਰੀਆਂ ਹੀ ਪਾਰਟੀਆਂ ਨੂੰ ਦੇਖ ਲਿਆ, ਕਿਉਂਕਿ ਜਿਹੜੀਆਂ ਵੀ ਪਾਰਟੀਆਂ ਆਈਆਂ ਉਹਨਾਂ ਨੇ ਵਾਅਦੇ ਕੀਤੇ, ਵਾਅਦੇ ਕਰਕੇ ਪਰ ਉਹ 'ਤੇ ਖਰੇ ਨਹੀਂ ਉਤਰੇ। ਅੱਜ ਬਹੁਜਨ ਸਮਾਜ ਪਾਰਟੀ ਨੇ ਹੁਸ਼ਿਆਰਪੁਰ ਤੋਂ ਐਡਵੋਕੇਟ ਰਣਜੀਤ ਕੁਮਾਰ ਜੀ, ਜੋ ਕਿ ਬਹੁਤ ਹੀ ਪੜ੍ਹੇ ਲਿਖੇ ਔਰ ਵਕੀਲਾਂ ਦੇ ਪ੍ਰਧਾਨ ਨੇ, ਉਹਨਾਂ ਨੂੰ ਹੁਸ਼ਿਆਰਪੁਰ ਤੋਂ ਖੜ੍ਹਾ ਕੀਤਾ ਹੈ। ਇਸੇ ਤਰ੍ਹਾਂ ਜਲੰਧਰ ਤੋਂ ਐਡਵੋਕੇਟ ਦਵਿੰਦਰ ਕੁਮਾਰ ਜੀ, ਜਿਹੜੇ ਕਿ ਪਿਛਲੀ ਇਲੈਕਸ਼ਨ ਦੇ ਵਿੱਚ ਵੀ ਦੋ ਲੱਖ ਚਾਰ ਹਜ਼ਾਰ ਵੋਟ ਲੈ ਕੇ ਗਏ ਸਨ। ਉਸ ਤੋਂ ਬਾਅਦ ਉਹਨਾਂ ਨੇ ਐਮ ਐਲ ਏ ਦਾ ਇਲੈਕਸ਼ਨ ਲੜਿਆ, ਜਿਹਦੇ ਵਿੱਚ ਪੈਂਤੀ ਹਜ਼ਾਰ ਦੇ ਕਰੀਬ ਵੋਟ ਉਹਨਾਂ ਨੇ ਕਰਤਾਰਪੁਰ ਤੋਂ ਲਈ। ਇਸੇ ਤਰ੍ਹਾਂ ਪੰਜਾਬ ਪ੍ਰਧਾਨ ਜਿਹੜੇ ਨੇ ਉਹ ਅਨੰਦਪੁਰ ਸਾਹਿਬ ਤੋਂ ਖੜ੍ਹੇ ਨੇ। ਇਹ ਸਾਰੇ ਹੀ ਕੁਆਲੀਫਾਈਡ ਸਾਡੇ ਜਿਹੜੇ ਨੇ ਕੈਂਡੀਡੇਟ ਨੇ ਔਰ ਸਮਾਜ ਨੂੰ ਸਮਰਪਿਤ ਨੇ, ਅਤੇ ਸਾਡੀ ਸਾਰੇ ਹੀ ਸਮਾਜ ਦੇ ਲੋਕਾਂ ਦੀ ਡਿਊਟੀ ਬਣ ਜਾਂਦੀ ਹੈ। ਜਿਵੇਂ ਡਾਕਟਰ ਰੀਤੂ ਸਿੰਘ ਆ, ਉਹ ਚੰਡੀਗੜ੍ਹ ਤੋਂ ਖੜ੍ਹੀ ਹੈ। ਇਹ ਸਾਰੇ ਹੀ ਜਿਹੜੇ ਆ ਕੈਂਡੀਡੇਟ, ਜਿਹੜੇ ਸਮਰਪਿਤ ਕੈਂਡੀਡੇਟ ਨੇ, ਉਹ ਵਿਚਾਰਧਾਰਾ ਸਮਝਦੇ ਨੇ, ਉਹ ਗਰੀਬ ਪਰਿਵਾਰਾਂ ਤੋਂ ਉੱਠੇ ਉੱਠੇ ਇਨਸਾਨ ਨੇ। ਇਸ ਕਰਕੇ ਸਾਡੀ ਜਿਹੜੀ ਆ ਆਮ ਲੋਕਾਂ ਦੀ, ਸਾਰੇ ਹੀ ਲੋਕਾਂ ਦੀ, ਸਭ ਸਮਾਜ ਦੀ ਡਿਊਟੀ ਹੈ ਕਿ ਵੀ ਅਸੀਂ ਸਾਰੀਆਂ ਪਾਰਟੀਆਂ ਨੂੰ ਦੇਖ ਲਿਆ, ਹੁਣ ਅਸੀਂ ਬਹੁਜਨ ਸਮਾਜ ਪਾਰਟੀ ਨੂੰ ਇੱਕ ਮੌਕਾ ਦਈਏ ਤਾਂ ਜੋ ਆਉਣ ਵਾਲਾ ਜਿਹੜਾ ਫਿਊਚਰ ਆ, ਆਉਣ ਵਾਲੀ ਜਿਹੜੀ ਜਨਰੇਸ਼ਨ ਆ, ਉਹਦਾ ਭਵਿੱਖ ਜਿਹੜਾ ਆ ਵਧੀਆ ਹੋ ਸਕੇ। ਇਹ ਮੈਂ ਸਾਰੀਆਂ ਹੀ ਸੰਗਤਾਂ ਨੂੰ ਕੈਨੇਡਾ ਦੀ ਧਰਤੀ ਤੋਂ ਅਪੀਲ ਕਰਦਾ ਕਿ ਤੁਸੀਂ, ਅਸੀਂ ਬੇਗਮਪੁਰੇ ਵਿੱਚ ਰਹਿ ਰਹੇ ਹਾਂ, ਸਾਨੂੰ ਕੋਈ ਪ੍ਰੋਬਲਮ ਨਹੀਂ ਹੈ। ਅਸੀਂ ਪੇ ਬੈਕ ਟੂ ਸੁਸਾਇਟੀ ਕਰ ਰਹੇ ਹਾਂ, ਜਿਹਦੇ ਤਹਿਤ ਅਸੀਂ ਥੋੜ੍ਹੀ ਥੋੜ੍ਹੀ ਮਦਦ ਵੀ ਕੀਤੀ ਹੈ ਕੈਂਡੀਡੇਟਾਂ ਦੀ ਆਪਣੇ ਡੋਨਰ ਦੇ ਰਾਹੀਂ, ਜਿਹਦੇ ਵਿੱਚ ਮੇਰਾ ਸਾਥ ਦਿੱਤਾ ਹੈ ਗੁਰਮੀਤ ਬੈਂਸ ਜੀ ਨੇ, ਉਹਦੇ ਨਾਲ ਹੀ ਮੇਰੇ ਬਹੁਤ ਹੀ ਬੜੇ ਭਾਈ ਗੱਡੂ ਸਾਹਿਬ, ਰੂਪਲਾਲ ਗੱਡੂ ਜੀ, ਇਹਨਾਂ ਨੇ ਬੜੀ ਮਦਦ ਕੀਤੀ ਹੈ ਪੈਸੇ ਇਕੱਠੇ ਕਰਨ ਲਈ।
Kranti tv ਨੂੰ ਸੁਣ ਰਹੇ ਸਰੋਤਿਆਂ ਦਾ ਬਹੁਤ ਬਹੁਤ ਧੰਨਵਾਦ ਤੇ ਸਾਰੇ ਵੋਟਰਾਂ ਨੂੰ ਜਿਸ ਢੰਗ ਦੇ ਨਾਲ ਅਪੀਲ ਕੀਤੀ ਗਈ ਹੈ ਸੰਧੂ ਸਾਹਿਬ ਵੱਲੋਂ, ਉਹ ਵੋਟਰ ਉਹਨਾਂ ਦੀ ਅਪੀਲ ਦੇ ਉੱਤੇ ਪੂਰਾ ਖਰਾ ਉਤਰਨ, ਇਹੋ ਹੀ ਅਰਦਾਸ ਕਰਦੇ ਹਾਂ, ਇਹੋ ਹੀ ਬੇਨਤੀ ਕਰਦੇ ਹਾਂ ਕਿ ਇਸ ਟਾਈਮ ਜਿਹੜਾ kranti tv ਉਹ ਬੀ ਐਸ ਪੀ ਬਹੁਜਨ ਸਮਾਜ ਪਾਰਟੀ ਆਪਣੇ ਸਮਾਜ ਦੀ ਗੱਲ ਕਰਦਾ ਹੈ। Kranti tv ਦੇ ਓਨਰ ਨੇ ਛਿੰਦਾ ਕੌਲ ਧਾਰ ਜੀ, ਉਹ ਉਹ ਤੁਹਾਨੂੰ ਮੈਸੇਜ ਪਾਸ ਕਰਦੇ ਆ ਔਰ ਮੈਸੇਜ ਪਾਸ ਕਰਨਗੇ ਔਰ ਉਹ ਸਮਰਪਿਤ kranti tv ਨੂੰ ਲੈ ਕੇ ਚੱਲ ਰਹੇ ਆ। ਸੋ ਸਾਰਿਆਂ ਦਾ ਸਾਥ ਦੇਣਾ ਆ ਤਨੋ ਮਨੋ ਔਰ ਇੱਕ ਵੋਟ ਇੱਕ ਵੋ ਇੱਕ ਨੋਟ ਦੇ ਨਾਅਰੇ ਦੇ ਨਾਲ ਬਸਵਾ ਉਮੀਦਵਾਰਾਂ ਨੂੰ ਜਿਤਾਉਣਾ।